ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਲਾਸਟ ਟਾਈਮ ਦੇ ਪਰ ਵੀ ਸਰਦਾਰ ਜੀ ਦੇ ਕੰਮ ਨਹੀਂ ਮੁੱਕ ਰਹੇ। ਇਹਨਾਂ ਨੂੰ ਪਹਿਲਾਂ ਕਿਹਾ ਸੀ ਜੇ ਕੋਈ ਕੰਮ ਕੁੰਮ ਰਹਿੰਦਾ ਆਪਣਾ ਪਹਿਲਾਂ ਨਿਬੇੜ ਲਓ, ਫਿਰ ਟਾਈਮ ਪਰ ਤੁਹਾਨੂੰ ਕਹਿਣਾ ਸਰਦਾਰ ਜੀ ਆਂਦੇ ਨਹੀਂ, ਸਰਦਾਰ ਜੀ ਆਂਦੇ ਨਹੀਂ। ਤੇ ਹੁਣ ਜੀ ਇੱਧਰ ਇਹਨਾਂ ਦੇ ਸਹੁਰੇ ਫੈਮਿਲੀ ਵੀ ਹੈਗੀ, ਦੇਖ ਲਓ ਜੀ ਮੈਨੂੰ ਕਹੀ ਜਾਂਦੇ ਆ ਆਪਣੇ ਸਹੁਰੇ ਘਰ ਰਹਿ, ਆਪਣੇ ਸਹੁਰੇ ਘਰ ਰਹਿ। ਇਹਨਾਂ ਨੂੰ ਕੋਈ ਨਹੀਂ ਕਹਿੰਦਾ ਵੀ ਤੂੰ ਆਪਣੇ ਸਹੁਰੇ ਘਰ ਆਇਆ ਕਰ, ਆਪਣੇ ਪੇਕੇ ਤੋਂ ਚੰਗਾ ਨਹੀਂ ਲੱਗਦਾ ਰਹਿੰਦਾ। ਪਤਾ ਨਹੀਂ ਕਿਆ ਚੱਕਰ ਹੈ, ਜਿਹੜੇ ਹੁੰਦੇ ਨਾ ਸਹੁਰੇ ਘਰੇ ਚੰਗੇ ਲੱਗਦੇ ਹੁੰਦੇ ਆ, ਪੇਕੇ ਘਰ ਨਹੀਂ ਚੰਗੇ ਲੱਗਦੇ ਹੁੰਦੇ।
ਅੱਛਾ।
ਹੁਣ ਤੁਸੀਂ
ਮੈਂ ਚਲੋ। ਮੈਂ ਫਿਰ ਲੰਘ ਜਾਵਾਂ ਫਿਰ ਮਾਲਾ ਨੂੰ?
ਜਾਓ।
ਹਾਂ।
ਤੁਸੀਂ ਰਹਿਣਾ ਹੈ ਮਗਰੋਂ, ਕੰਮ ਨਹੀਂ ਹੋਣਾ ਤੋਤੇ।
ਇਹਨਾਂ ਤੇ ਤਾਂ ਰੋਪੜ ਵੀ ਨਹੀਂ ਜਾ ਹੋਣਾ ਜੀ।
ਲੈ ਗੱਲਾਂ ਛੱਡ ਦੋ, ਸਕੂਟਰੀ ਲੈ ਲੈਣੀ ਉਧਰ ਆਂਟੀ ਤੇ ਜਦੇ ਜਾਇਆ ਹੋਣਾ ਸੀ।
ਹੋਰ ਕਿਆ।
ਸਕੂਟਰੀ ਛੱਡ, ਇਹ ਤਾਂ ਰੇੜੀ ਲੈਣ ਨੂੰ ਤਿਆਰ ਹੋਈਆਂ ਦੀਆਂ।
ਰੇੜੀ ਲੈ ਲੈਣੀ ਅਸੀਂ, ਉਹਦੇ ਵੇਲੇ ਚਲੇ ਜਾਏਗਾ।
ਨਹੀਂ, ਦੁੱਧ ਦੇ ਢੋਲ ਲੱਦੂਗੀਆਂ ਤੁਸੀਂ ਫਿਰ।
ਢੋਲ ਬੰਟੀ ਭਾਜੀ ਹੈਗਾ।
ਇੱਕ ਘਰ ਨਹੀਂ ਪੈਣਾ ਹੈਗਾ, ਜਦ ਥੱਕ ਜਾਣਾ ਤੁਸੀਂ।
ਵੀਰ ਹੈਗਾ।
ਦੁੱਧ ਉਹਦੇ ਪਾ ਦੇਗਾ।
ਰਵਿੰਦਰ।
ਹਾਂਜੀ।
ਚੱਲ ਪੁੱਤ ਤੂੰ ਫਿਰ।
ਹਾਂਜੀ।
ਅਸੀਂ ਸਿੱਟਿਆ
ਤੇਰੀ ਇੰਨੀ ਬੇਇੱਜ਼ਤੀ।
ਹਾਂ, ਇਹ ਮੇਰੀ ਬੇਇੱਜ਼ਤੀ ਕਰਤੀ ਜੀ, ਹਨਾ, ਦੇਖ ਲਓ।
ਤੇਰੇ ਨਾਲ ਆ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੈਸੇ ਹੋ ਤਾਂ ਰਵਿੰਦਰ ਆਪਾਂ ਲੇਟ ਹੀ ਗਏ ਪੁੱਤ।
ਨਹੀਂ ਚਲੋ ਕੋਈ ਗੱਲ
ਐਂ ਕਰ, ਤੂੰ ਛੇਤੀ ਛੇਤੀ ਫੂਲ ਵਾਲੇ ਦਾ ਕੰਮ ਨਿਬੇੜ।
ਹਾਂਜੀ।
ਚੱਲ ਤੂੰ ਸਾਡੇ ਨਾਲ, ਅਸੀਂ ਕਿਤੇ ਤੂੰ ਘੇਰਿਆ ਹੋਇਆ।
ਕਿਉਂ ਹੁਣ ਵੀ ਨਹੀਂ ਕੰਮ ਕਰਨਾ?
ਹਾਂ।
ਨਾ ਨਾ, ਕਰਨਗੇ ਇਹ ਸਾਰੇ, ਆਪਾਂ ਬੈਠ ਕੇ ਖਾਵਾਂਗੇ।
ਚੱਲ ਫਿਰ ਐਂ ਕਰ, ਰੋਟੀ ਖਾ ਤੂੰ, ਚੱਲ ਚੱਲੀਏ।
ਹਾਂ, ਕਰ ਸਕਦੇ ਆ, ਪੁੱਛੋ ਕਿ ਜ਼ਰੂਰਤ ਆ ਮੈਨੂੰ ਦੱਸ ਦੇਵੇ, ਮੈਂ ਕਿਆ ਨਹੀਂ ਕਰ ਸਕਦੀ।
ਹਾਂ, ਅੱਛਾ।
ਤੂੰ ਇੰਨਾ ਨਾ ਸਾਡੇ ਮੁੰਡੇ ਤੇ ਰੋਬ ਜਿਹਾ ਮਾਰ।
ਨਹੀਂ, ਮੈਂ ਰੋਬ
ਆਪਣੇ ਸਹੁਰੇ ਘਰ ਜ਼ਿਆਦਾ ਹੀ ਰੋਬ ਮਾਰਦੀ ਆ।
ਹਾਂ।
ਤੁਸੀਂ ਆਪਣੇ ਸਹੁਰੇ ਘਰ ਜਾਓ, ਸਹੁਰੇ ਘਰ ਹੀ ਸੱਜਦਾ ਹੁੰਦਾ ਬੰਦਾ।
ਅੱਛਾ।
ਪੇਕੇ ਘਰ ਨਹੀਂ ਸੱਜਦਾ।
ਨਹੀਂ, ਅਸੀਂ ਲੈ ਜਾਣਾ, ਤੁਸੀਂ ਪਛਤਾਉਣਾ ਹੈ।
ਲੈ ਜਾਓ, ਲੈ ਜਾਓ।
ਹਾਂ।
ਹਰਗੁਣ, ਤੈਂ ਪਾਪਾ ਨਾਲ ਰਹਿਣਾ, ਤੂੰ ਵੀ ਚੱਲ।
ਹੋਰ ਗੱਲ ਮਾਰਦੀ ਆ।
ਹਾਂ, ਇਹ ਵੀ ਕਹਿੰਦੇ ਪਾਪਾ ਬਿਨਾਂ ਨਹੀਂ ਰਹਿੰਦੀ ਹੈਗੀ। ਇਹ ਵੀ ਨਾਲ ਹਾਂ।
ਸਾਰਿਆਂ ਨੂੰ, ਇਹ ਵੀ ਨਾਲੇ ਜਾਊਗੀ।
ਹਾਂ, ਸਹੀ ਗੱਲ ਆ। ਫੇਰ ਦੇਖਿਓ ਸਾਰੇ ਮਗਰ ਮਗਰ।
ਪਹਿਲਾਂ ਅਸੀਂ ਜਵਾਬ ਜਬੂ ਦੇ ਦਈਏ, ਫੇਰ ਸਤਿ ਸ੍ਰੀ ਅਕਾਲ ਬੁਲਾਉਂਗੇ। ਵਿੱਚੇ ਮਾਸੀ ਦੌੜ ਆ ਗਈ ਮੰਮੀ ਦੇ ਗਾਣੇ। ਮੰਮੀ ਭੱਜਦੇ ਭੱਜਦੇ ਕਹਿੰਦੇ ਨੇ, ਰੁਕ ਜਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੱਚੀ ਰਵਿੰਦਰ ਨੂੰ ਤਾਂ ਅਸੀਂ ਲੈ ਜਾਣਾ ਬਈ ਅੱਜ। ਨਾਲੇ ਹਰਗੁਣ।
ਕਈ ਵਾਰ ਮੰਮੀ ਇੱਕ ਹੀ ਕਰਦੀ, ਪਹਿਲਾਂ ਬੋਲ ਪਾਉਂਦੀ, ਬਾਅਦ ਚੋਂ ਸਤਿ ਸ੍ਰੀ ਅਕਾਲ।
ਕਹਿੰਦੀ ਉਹ ਸਤਿ ਸ੍ਰੀ ਅਕਾਲ ਤਾਂ ਰਹਿ ਗਈ, ਮੈਂ ਬੁਲਾਵਾਂ।
ਸਤਿ ਸ਼੍ਰੀ ਅਕਾਲ ਬੁਲਾਤੀ, ਮੇਰੇ ਪਾਪਾ ਨੂੰ ਨਹੀਂ ਸੁਣਨਾ।
ਨਾ।
ਮੈਂ ਚੱਲੀ ਨਾਨਕਿਆਂ।
ਆ ਨਾ ਅੱਜ ਰਵਿੰਦਰ ਛੱਡਣੀ ਆ, ਨਾ ਉਰੇ ਛੱਡਣਾ ਹਰਗੁਣ।
ਰਵਿੰਦਰ ਛੱਡਣੀ।
ਰਵਿੰਦਰ ਕੁੜੀ ਹੈ।
ਨਾਲ ਛੱਡਣੀ ਆ। ਆਹ ਮਾੜੀ ਜਿਹੀ ਆਪਣੀ ਪਾਕਟ ਚ ਪਾਓ ਇੱਕ।
ਨਾ ਅੱਜ ਰਵਿੰਦਰ ਛੱਡਣੀ ਆ, ਨਾ ਅੱਜ ਹਰਗੁਣ ਛੱਡਣੀ।
ਮੁੰਡਾ। ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਤੂੰ ਸਹੁਰੇ ਕਿੰਨਾ ਰੋਹਬ ਮਾਰਦੀ ਆ।
ਮੈਂ ਤਾਂ ਬਾਈ ਚੱਲੀ।
ਜਾਓ, ਜਾਓ।
ਭਈਆ ਵਾਂਗ ਮੈਂ ਤਾਂ ਭਾਈ ਚੱਲੀ।
ਨਹੀਂ, ਕਈ ਵਾਰ ਨਾ ਸਾਡੀ ਕਿਸੇ ਗੱਲ ਤੇ ਬਹਿਸ ਹੋ ਜਾਂਦੀ ਨੇ, ਪਰਨਾ ਖੜੇ ਕਰ ਦਿੰਦੇ। ਮੈਂ, ਤੁਸੀਂ ਤਾਂ ਜਮੇ ਬੇਸ਼ਰਮ ਨਿਕਲੇ। ਕਹਿੰਦੇ ਕਾਹਤੇ? ਮੈਂ ਕਿਹਾ ਉਰੇ ਖੜੀ ਲੜੀ ਜਾਂਦੇ, ਤੁਸੀਂ ਆਪਣੇ ਉੱਥੇ ਜਾਇਆ ਕਰੋ, ਸਹੁਰੇ ਜਾ ਕੇ ਲੜਿਆ ਕਰੋ, ਉਰੇ ਲੜ ਹੈਗਾ ਤੁਸੀਂ ਕਰਕੇ।
ਹਾਂ।
ਹਾਂ, ਕੌਣ ਹੈਗਾ ਭਾਈ, ਰੁਕ ਜਾਓ।
ਪ੍ਰਾਹੁਣਾ ਸਾਹਿਬ ਵੀ ਆ ਗਏ ਬਾਹਰ ਮੱਲਾ ਦਾ।
ਹਾਂ, ਦੇਖੀ ਲੈ, ਆ ਦੇਖ ਲਓ।
ਆਹ ਵੇਖ ਲਓ, ਆਪ ਲੇਟ ਆਏ, ਸਾਨੂੰ ਕਹੀ ਜਾਂਦੇ ਢਿੱਲੇ ਹੈਂ, ਦੱਸ।
ਭਾਜੀ, ਸਤਿ ਸ਼੍ਰੀ ਅਕਾਲ।
ਇਹ ਤਾਂ ਬਹੁਤ ਲੇਟ ਕਰਦੇ।
ਠੀਕ ਆ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਮੈਂ ਤਾਂ ਬੁਲਾਇਆ ਸਤਿ ਸ੍ਰੀ ਅਕਾਲ ਪਹਿਲਾਂ ਜੀਜਾ ਜੀ ਨੂੰ।
ਸਾਡੇ ਦਾ ਕੇਕ ਕੱਟ ਹੋ ਗਿਆ ਪਹਿਲੇ ਰਸਤੇ 'ਚ।
ਕੋਈ ਨਾ, ਕੋਈ ਨਾ, ਕੋਈ
ਉਹ ਕੋਈ ਗੱਲ ਨੀ ਜੀ, ਹੋ ਜਾਂਦਾ।
ਹੋਰ ਮੈਂ ਰੈਲ ਮਾਜਰਾ ਕੱਟਿਆ ਕੇਕ ਪੁੱਤ।
ਮੋਟਰਸਾਈਕਲ ਪੈਂਚਰ ਹੋ ਗਿਆ ਤਾਂ ਪੁੱਤ।
ਥੋੜਾ ਕੇ ਕੱਟ ਹੋਇਆ, ਫੱਟਿਆ ਏ।
ਫੁੱਟਿਆ, ਕਹਿੰਦੀ ਕੇਕ ਕੱਟ ਥੋੜੀ।
ਨਹੀਂ ਨਹੀਂ, ਸੂਟ ਤੇਰਾ ਕਾਲਾ ਕਾਲਾ।
ਹਾਂ।
ਜਾਨ ਕੱਢਦਾ ਪਟਿਆਲਾ।
ਹਲੇ ਟੀ ਵੀ ਉਧਰ ਲਿਆਣੀ ਇੱਕ ਕਾਲੀ।
ਜਿੰਮੀ ਚੂ ਪਾ ਕੇ ਤੁਰਦੀ, ਜਿੰਮੀ ਚੂ ਦੀ ਚੱਪਲਾਂ ਪਾਈਆਂ ਵੀ ਦੀਦੀ ਨੇ।
ਹਾਂ।
ਪੱਟਿਆ ਤੂੰ ਰੋਪੜ ਸਾਰਾ।
ਉਹ ਲੱਡੂ ਵੀ ਬਚ ਗਿਆ ਹੁਣ ਮੱਥਾ ਵੱਜ।
ਚੁੱਪ ਕਰ ਜਾ, ਚੁੱਪ ਕਰ ਜਾ, ਬਸ ਚੁੱਪ ਕਰ ਜਾ। ਮੰਮੀ, ਇਹਨੂੰ ਨਜ਼ਰ
ਹੋਰ ਅੱਜ ਨਜ਼ਰ ਲੱਗੂਗੀ ਨਾ ਪੱਕੀ।
ਮੈਂ ਨਹੀਂ ਚੱਲੀ, ਜਾ ਭੱਜ ਜਾ ਫਿਰ, ਮੈਂ ਚੱਲੀ।
ਅੱਜ ਨਹੀਂ ਖੜਦੀ ਇਹ।
ਬੜੇ ਨਾਨੂ ਨੇ ਹੁਣ ਵੀਡੀਓ 'ਚ ਦੇਖਣੀ ਆ, ਦੇਖ ਲਿਓ।
ਹਾਂ।
ਫਿਰ ਹੁਣ ਉੱਠੋ ਜੀ।
ਚਲੋ ਚਲੋ ਭਾਈ।
ਮਾਰੋ ਫੁਰਤੀ ਯਾਰ।
ਚਲੋ ਜੀ, ਚਲੋ।
ਭਾਜੀ, ਮੈਂ ਤਾਂ ਕੱਦੀ ਕਹਿੰਦੀ ਢਿੱਲੇ ਹੀ ਬਹੁਤ ਆ ਇਹ।
ਆਹਾ।
ਟਾਈਮ ਨਹੀਂ ਹੈਗਾ।
ਦੱਸ।
ਨਾਲੇ ਤੁਸੀਂ ਕਹਿੰਦੇ ਤੋਂ ਬਿਨਾ ਕੰਮ ਕਰ ਲੂੰਗੇ।
ਹਾਂ।
ਕਰ ਲੂੰਗੇ। ਨਾ ਨਾ, ਅਸੀਂ ਸਭ ਕੁਝ ਕਰ ਲੂੰਗੇ।
ਹੁਣ ਵੋਟਾਂ ਮੇਰੀਆਂ ਵਧੀਆ ਹੋਈਆਂ।
ਅਸੀਂ ਸਭ ਕੁਝ ਕਰ ਲੂੰਗੇ, ਪਰ ਅਸੀਂ ਮਾੜਾ ਮੋਟਾ ਚੇਲੇ ਮੇਲਿਆਂ ਨੂੰ ਵੀ ਨਾਲ ਰੱਖਣਾ। ਚੇਲੇ ਮੇਲਿਆਂ ਤੇ ਵੀ ਕੰਮ ਕਰਾਉਣਾ।
ਨਹੀਂ, ਰਿਸ਼ਤੇਦਾਰ ਖਾਣ ਆਏ ਆ।
ਅੱਛਾ। ਹਾਂ, ਮੈਂ ਤਾਂ ਭਾਈ ਜਾਣਾ ਮਾਲਾ ਨੂੰ।
ਮੈਂ ਤਾਂ ਚੱਲੀ ਵਾਲਾ।
ਕੇ ਜੇ ਰਿਸ਼ਤੇਦਾਰ ਆ ਜਿਹੜੇ ਜਿੱਥੇ ਲੋੜ ਆ ਉੱਥੇ ਖੜਦੇ ਨਹੀਂ।
ਮੈਂ ਤਾਂ ਉਰੇ 1 ਘੰਟੇ ਦੀ ਮਹਿਮਾਨ ਆ।
ਇਹ ਤਾਂ ਚੱਲੀ।
ਕਹਿੰਦੀ ਮੈਂ ਮੰਨੂ ਕਹਿੰਦੀ ਤੁਸੀਂ ਤਾਂ ਕਹਿੰਦੀ ਬਸ਼ਰਮ ਆਪਣੇ ਪੇਕਿਓ ਬੈਠੇ, ਕਹਿੰਦੀ ਆਪਣੇ ਸਹੁਰੇ ਜਾਓ। ਮੈਂ ਕਿਹਾ ਕੋਈ ਨਾ, ਮੈਂ ਚੱਲਿਆ ਫਿਰ।
ਫਾਇਦਾ ਘਰ ਫਿਰ।
ਹਾਂਜੀ।
ਨਾਲ ਦਾ ਜੀਭਾਂ ਨਿਕਲੂ ਇਹਨਾਂ ਦੀਆਂ। ਲਾਇਆ ਹਫਤਾ ਕੁ ਲਾਇਆ।
ਲਾਇਆ ਮੈਂ। ਲੈ ਭਾਜੀ, ਮੈਨੂੰ ਦੱਸਣੇ ਕਿਆ ਕਿਆ ਕੰਮ ਕਰਦੇ। ਦੇਖੋ, ਦੁੱਧ ਦਾ ਕੰਮ ਬੰਟੀ ਭਾਜੀ ਪਾ ਦੂੰਗੇ, ਠੀਕ ਆ? ਮੇਰੀ ਗੱਲ ਸੁਣੋ, ਸਾਰੀਆਂ ਗਾਇਆਂ ਨੂੰ ਮੈਂ ਮਸ਼ੀਨਾਂ ਲਾ ਦਿੰਨੀ ਆ, ਦੁੱਧ ਨੂੰ ਚੋ ਦੇਣੀ ਆ।
ਕਰ ਲਾਈਆਂ।
ਹੈ, ਪੁੱਛ ਲਓ।
ਕਿਹੜੇ ਸੰਦ ਲਾਈਆਂ?
ਪਾਪਾ ਆਪਣੇ ਮੂੰਹੋਂ ਨਾਲ ਨਹੀਂ ਗੱਲ ਕਰਦੇ, ਤੇਰੇ ਜਵਾਬ ਦੇਣਗੇ।
ਹੈ ਰਵਿੰਦਰ?
ਹਾਂਜੀ।
ਅਸੀਂ ਜਾਣਾ 10 ਤਰੀਕ ਨੂੰ ਹਜੂਰ ਸਾਹਿਬ ਨੂੰ।
ਹਾਂਜੀ।
ਮੈਂ ਪਾਪਾ ਨੂੰ ਕਹਾ ਕੇ ਤੇਰੀ ਟਿਕਟ ਕਰਾਂ ਚੱਲ।
ਜਾਓ ਜਾਓ। ਮੇਰਾ ਕਿੰਨਾ ਬੜਾ ਸੁਪਨਾ ਹੈ ਵੀ ਰਵਿੰਦਰ ਹਜੂਰ ਸਾਹਿਬ ਜਾ ਕੇ ਆਵੇ।
ਭਾਈ ਦਾ ਸੁਪਨਾ ਪੂਰਾ ਕਰਿਆ ਜਾਊ।
ਬਾ ਫੇ ਐਂ ਕਰਦੇ ਆ ਫਿਰ ਤਾਂ।
ਹਾਂ।
ਫਿਰ ਤਾਂ ਕੋਈ ਰੌਲਾ ਹੀ ਨਹੀਂ।
ਜਾਓ।
ਫਿਰ ਤਾਂ ਕੋਈ ਰੌਲਾ ਹੀ ਨਹੀਂ, ਫਿਰ ਤਾਂ ਮੈਂ ਚੱਲਦਾ ਹੈ, ਤੁਸੀਂ ਕੰਮ ਨਿਬੇੜ ਲਿਓ ਹੈ।
ਪਰ ਤੁਸੀਂ ਮੇਰੇ ਬਿਨਾਂ ਚੱਲ ਜਾਓਗੇ?
ਆ ਲੈ ਦੱਸ।
ਹੁਣ ਆਪਣੇ ਸਹੁਰੇ ਜਾਣਾ ਮੈਂ।
ਹਾਂ।
ਇਕੱਲਾ ਹੀ ਜਾਊ।
ਯਾਰ ਤੈਂ ਆਪਣੇ ਸਹੁਰੇ ਰਹਿਣਾ, ਉਹ ਆਪਣੇ ਸਹੁਰੇ ਰਹੇ।
ਹਾਂ।
ਨਾ ਨਾ, ਉਹ ਤਾਂ ਠੀਕ ਆ, ਆਏ ਤਾਂ ਜਿਵੇਂ ਹੁਣ
ਲੋ।
ਕੀ ਹੋਇਆ? ਚਲੋ ਫੇਰ ਹੁਣ ਆਪਾਂ ਚਾਚਾ ਅੱਖਾਂ ਕੱਢਦਾ ਵੀ ਕੰਮ।
ਚਲੋ, ਚਲੋ, ਚਲੋ।
ਚਲੋ ਉੱਠੋ।
ਕੱਟੀਏ ਫਿਰ ਕੇਕ।
ਨਹੀਂ।
ਪਹਿਲਾਂ ਅਸੀਂ ਡੈਕੋਰੇਸ਼ਨ ਬਾਹਰ ਕੱਢ ਲਈਏ ਆਪਣੀ।
ਉੱਪਰ ਲੱਗ ਗਿਆ।
ਬਾਹਰ ਰੱਖਣੀ ਹੈ।
ਟੇਢੀ ਕਰ ਲੈ, ਟੇਢਾ ਕਰ ਲੈ।
ਥੋੜਾ ਜਿਹਾ ਕੁਛ।
ਬਾਹਰ ਤਾਂ ਨਾਲੇ ਉਦਾਂ ਵੀ ਚਾਨਣਾ ਤਾਂ ਹੋ ਜੂਗਾ ਬਾਹਰ।
ਟੇਢਾ ਥੱਲੇ ਟੇਢਾ ਕਾ ਫੜ ਲੈ।
ਨਹੀਂ, ਇੱਥੇ ਤੇ ਨਾ ਹੁਣ ਮਾੜਾ ਜਿਹਾ ਫੜ, ਤੇਰੀ ਪੈਰਾਂ ਥੱਲੇ ਆ ਗਏ।
ਔਖਾ ਹੋ ਗਿਆ ਕੰਮ।
ਇਹਨੂੰ ਹੱਥ ਮਾ ਫੜ ਲਾ ਜਾਂਦੀ।
ਨਹੀਂ, ਉਹ ਨਾ ਦੂਈ ਤਰ੍ਹਾਂ ਹੋ ਗਿਆ।
ਔਖਾ ਹੋ ਗਿਆ ਕੰਮ।
ਨਾ ਨਾ।
ਕੰਮ ਬਹੁਤ ਔਖਾ ਹੋ ਗਿਆ ਹੁਣ ਕਿਆ ਕਰੀਏ?
ਨੀਵਾ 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 ਨੀਵਾ।
ਉਹ ਐਂ ਕਰੋ, ਥੋੜਾ ਜਿਹਾ ਫੜ ਕੇ ਇਹਨੂੰ ਖਿੱਚੋ। ਹੌਲੀ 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 ਹੌਲੀ, ਬਸ ਬਸ ਬਸ।
ਬਸ।
ਬਸ, ਲੰਘ ਗਈ, ਲੰਘ ਗਈ।
ਉਹ ਚੱਕੋ, ਉਹ ਚੱਕ ਲੈਂਗੇ ਬਾਹਰ ਨੂੰ।
ਇਹ ਤਾਂ ਚੁਕਾਰਾ ਬਹੁਤ ਪੈਣਾ ਯਾਰ ਬਾਹਰ ਤਾਂ।
ਨਹੀਂ ਨਹੀਂ, ਇੱਥੇ ਆ ਦੇਖੋ, ਸ਼ਾਮ ਆ ਗਈ। ਆਹ ਕੁਰਸੀਆਂ ਆਪਾਂ ਨੇ ਚੱਕ ਦੇਣੀਆਂ।
ਹੋਰ ਸਮਾਨ ਤੇ
ਇੱਥੇ ਲਾਉਂਦੇ ਆ ਡੈਕੋਰੇਸ਼ਨ। ਹਜੇ ਥੋੜਾ ਜਿਹਾ ਇੱਕ ਦੋ ਚੀਜ਼ਾਂ ਇਹਦੀਆਂ ਰਹਿੰਦੀਆਂ ਕਰਨੇ। ਇੱਕ ਮਿੰਟ ਖੜ ਜਾਓ। ਆਵਾਜ਼ ਹੀ ਕਾਹਦੀ ਆ?
ਟਰੈਕਟਰ ਹੈ।
ਕਿੱਥੇ ਟਰੈਕਟਰ?
ਬਾਹਰ ਆ ਕਾਹਦੇ ਨਾਲ ਉੱਪਰ ਬੰਨਣੀ ਪੈਣੀ ਆ ਫਿਰ?
ਉਹ ਰੀਬਨ ਜਿਹਾ ਲਾਇਆ ਹੋਇਆ।
ਉੱਪਰ ਕਾਹਦੇ ਨਾਲ ਬੰਨੂਗਾ
ਆ ਮੇਖ ਗੱਡੀ ਹੋਈ ਆ।
ਮੇਖ ਕਿੱਦਾਂ ਪੈ ਜਾਊ?
ਖੜ ਜਾਓ।
ਕਿੱਥੇ ਆ ਮੇਖ ਤੇਰੀ?
ਹੈਗੀ ਆ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਬੂਬਲਾ ਇੱਕ ਸਾਈਡ ਨਹੀਂ ਕਰਨੇ ਪੈਣੇ ਬੂਬਲਾ।
ਉਪਲੇ ਗਲੇ ਬੰਦ ਨਹੀਂ।
इस बार मैं पूरा तैयार हो रहा हूँ, इस बार फोड़वाए ਹੁਣ ਫੋੜੂੰਗਾ ਵੀ ਰੋਣ ਨਾ ਲੱਗ।
ਨਹੀਂ, ਇਹਦੇ ਨੂੰ ਐਂ ਲੱਭ ਜਣੀ ਉਹ ਕਹਿੰਦਾ ਇਹ। ਹੁਣ ਥੋੜੀ ਜਿਹੀ ਉੱਪਰ ਖੜਮੀ ਜੀ ਰਹੂਗੀ।
अब दोबारा तो फोड़ेंगे।
ਹੈ ਪੁੱਤ?
दोबारा भी फोड़ने हैं।
ਦੁਬਾਰਾ ਬਲੂਨ ਫੋੜਨੇ ਆ? ਇਹ ਕੌਣ ਹਜੇ ਹੋਰਾਂ ਦੇ ਲਾਣੇ ਨੂੰ ਕਿੱਥੇ ਗਏ ਮੰਮੀ?
ਆਹ ਹੈ।
ਨਹੀਂ ਨਹੀਂ, ਮੰਮੀ ਕੋਲ ਤੇ ਉਹ ਮੰਮੀ।
ਪਤਾ ਨਹੀਂ ਕਿੱਥੇ ਰੱਖਤੇ ਤੁਸੀਂ ਉਹ। ਚਾਹੀਦੇ ਉਹ।
ਆ ਮਿਲ ਗਏ ਜੀ ਉਹ।
ਓਏ ਹੋ ਜਣੀ ਉਹ ਹੀ।
ਉਹ ਢੰਗ ਨਾਲ ਲਾਉਣੇ ਪੈਣੇ ਉਹ ਇਹ।
ਉਹ ਮੈਂ ਰੱਸੀਆਂ ਬਣਾ ਲਈਆਂ ਦੀਆਂ ਉਹ ਜੀ ਰਾਤੇ। ਉਹ ਕਹਿੰਦਾ ਬਾਈ ਰੱਸੀਆਂ ਜਿਹੀਆਂ ਪਾ ਲਿਓ। ਮੈਂ ਕਿਹਾ ਯਾਰ ਤੂੰ ਹੁਣੇ ਪਾ ਜਾ। ਰਾਤ ਨੂੰ ਤਾਂ ਨਹੀਂ ਲਾਇਓ, ਕਹਿੰਦਾ ਇਹਨੇ ਠੰਡ ਪਾਣਾ ਇਕੱਠੇ ਜੇ ਗੋਲ ਜੇ ਹੋ ਜਾਣਾ।
ਹਾਂ।
ਕਹਿੰਦਾ ਫਿਰ ਦੇਖਣਾ ਨਹੀਂ ਲਿਖਿਆ ਹੋਇਆ।
ਹਟ ਜਾ, ਹਟ ਜਾ, ਹਟ ਜਾ। ਇਹ ਸੀਤਾ ਸੀ ਛੱਡ।
ਕਾ ਮੇਰਾ ਪੱਕਾ ਫੁੱਫੜ ਜੀ, ਮੇਰਾ ਬਰਥਡੇ ਅੱਜ ਨਾ ਝਿੜਕੋ ਮੈਨੂੰ।
ਕੁੱਤਾ ਥੋੜਾ ਤਾਂ ਬੋਲ ਕੇ ਨਾ ਹਟ ਹਟ।
ਆ ਇੱਕ ਬੁੜਾ ਦੰਦ ਤੋੜੂ।
ਨਾਨੂ ਨੂੰ ਭੱਜ ਗਿਆ।
ਇਹ ਤਾਂ ਬੁੜਾ ਹੋ ਗਿਆ।
ਇੱਧਰ ਨੂੰ ਆ ਗਈ।
ਡੈਡੀ ਤੇਰਾ।
ਹੈਪੀ
ਹੈਪੀ ਬਰਥਡੇ ਆ ਜੀ ਇਹ ਹਾਂਜੀ।
Happy birthday.
Anniversary ਲੱਗਣੀ ਹੈ।
ਮੇਰਾ ਵੀ ਆਪੇ ਆਪ ਹੀ ਚੱਲ ਗਿਆ।
ਇਹ ਕਿੱਥੇ ਬੰਨੂਗਾ? ਕਾਲੇ ਕਾਲਾ ਹੋ।
ਨਾਲੇ ਬੰਦ ਲਪੇਟਾ ਦੇ ਦਿਓ ਜੀ ਬਸ।
ਬਸ।
ਇੱਕ ਵਿੱਚ ਨੂੰ ਘੁਮਾ ਕੇ ਨਾ ਉਹਦੇ ਨਾਲ ਹੀ।
ਦੋ ਦੋ।
ਹਾਂ, ਇੱਥੇ ਨੂੰ ਜੀ ਬਸ।
ਆ ਦੇਖ, ਆ ਦੇਖ, ਆ ਦੇਖ।
ਗੋਲ ਗੋਲ ਘੁਮਾ ਦਿਓ ਬਾਈ ਰੱਸੀ ਨੂੰ ਕੱਲੀ ਨੂੰ।
ਦੋ ਤਿੰਨ ਵਾਰ ਘੁਮਾ ਦਿਓ ਬਸ, ਲੋੜ ਹੀ ਨਹੀਂ ਹੈ ਗੱਠ ਮਾਰਨੇ ਦੀ, ਲੋੜ ਹੀ ਨਹੀਂ। ਹਾਂ, ਏਦਾਂ ਘੁਮਾ ਦਿਓ ਬਸ।
ਹੋਰ ਨਾ ਕਿਤੇ ਵਿਚਾਲੇ ਢਿੱਲੇ ਹੋ ਜਾਣ।
ਨਹੀਂ ਨਹੀਂ ਜੀ, ਇਹ ਤਾਂ ਬਹੁਤ ਉਹਦੇ ਕੋਲ ਲਾਏ ਹੋਏ ਆ ਜੀ, ਇਹ ਨਹੀਂ ਢਿੱਲੇ ਹੁੰਦੇ।
ਐਦੇ ਖਿੱਚ ਲਓ, ਮੈਂ ਇੱਧਰ ਰਵਿੰਦਰ ਕੋ ਫੜਾ ਕੇ ਕੱਟ ਦੇ, ਰਵਿੰਦਰ ਦੇ ਕੱਟ ਦੇ ਦੇ ਇਹਦੀ ਗੱਠ ਦੇ ਦੇ ਇੱਥੇ। ਤੇਰੇ ਕੋ ਗੱਠ ਮਾਰ ਦੇ ਖਿੱਚ ਕੇ।
ਉੱਚਾ ਚੱਕ ਇੱਥੇ ਕੁਰਸੀ ਦੇ ਪਿੱਛੇ ਨੂੰ ਕਰਨਾ ਹੋਰ ਖਿੱਚ ਲਾ।
ਪਰ ਹਜੇ ਐਨੀਵਰਸਰੀ ਲੱਗਣੀ ਚਾਚਾ ਜੀ। ਖੜ ਜਾਓ ਇੱਕ ਮਿੰਟ, ਮੈਂ ਕਰਦਾ ਇੱਕ ਮਿੰਟ ਰੁਕੋ।
ਐਨੀਵਰਸਰੀ ਲੱਗਣਾ ਹੈ, ਬਰਥਡੇ ਲੱਗਣਾ, ਸਭ।
ਪਤਾ ਕਰੀ ਗੱਲ ਬਿੱਲਾ ਬਿੱਲਾ ਕਿਆ ਕਹਿਣਾ ਕੁਛ
ਹੁਣ ਇਹ ਆ ਬਾਈ ਤਾਂ ਦੇ ਤਾਂ ਪਿੱਛੇ ਲੁਕ ਗਿਆ ਬੁਲਬੁਲੇ ਦੇ, ਜਿਆਦਾ ਤਾਂ ਪਟਾਕਾ ਬੁਲਾ ਦੇ। ਇੱਕੇ ਕੰਮ ਹੋਣਾ ਦੇ ਤਾਂ ਜੇ ਉੱਧਰ ਤੇ ਕੈਮਰੇ ਤੇ ਦੇਖੂਗਾ ਦੇ ਤਾਂ ਆਉਣੀ ਨਹੀਂ।
ਦੇ ਥੋੜਾ ਜਿਹਾ ਇੱਧਰ।
ਇਹ ਦਿੰਦੇ ਨੇ।
ਬਾਅਦ ਚ ਦਿੰਦੇ ਪੁੱਤ, ਹੁਣੇ ਨਹੀਂ, ਬਾਅਦ ਚ ਦਿੰਦੇ। ਮੇਰੀ ਗੱਲ
ਦੇ ਭਾਈ ਪਿੱਛੇ ਲੁਕ ਗਿਆ।
ਪਾਪਾ।
ਇਹ ਕਿਆ ਕਹਿੰਦੇ?
ਥੋੜਾ
ਤੁਹਾਨੂੰ ਪਤਾ ਹੈ, ਤੇਰੇ ਲੋਕਾਂ ਦਾ ਜਨਮ ਦਿਨ ਹੈ।
ਦਿਖਦਾ ਹੈ।
ਫੜਿਓ ਚਾਚਾ ਜੀ ਆ
ਕਰ ਲਓ।
ਹਾਂ, ਏਦਾਂ ਕਰ।
ਦਿੰਨੇ ਆ, ਦਿੰਨੇ ਆ।
ਕੈਮਰੇ ਦੇਖਣੇ।
ਆ ਗਿਆ ਜੀ ਐਨੀਵਰਸਰੀ ਵਾਲਾ।
Happy anniversary.
Happy anniversary. ਇਹ ਠੀਕ ਆ, ਛੋਟਾ ਜਿਹਾ ਹਨਾ, ਇਹਦਾ ਉੱਪਰ ਬਹੁਤ ਥੋੜੀ ਜਗ੍ਹਾ ਘੇਰ ਲਈ।
ਇਹ ਸਿੱਧਾ ਕਰਿਆ।
ਹੈਲੋ, ਹਾਂਜੀ, ਕੌਣ ਜੀ? ਅੱਛਾ, ਮੁੜ ਕਾ ਫੋਨ ਨਹੀਂ ਚੱਕਿਆ ਵਾ, ਲੈ ਗਿਆ ਟਰਾਲੀ
ਉੱਪਰ ਚੱਕ।
ਉਹ ਜਿੰਦਾ ਬਾੜਾ ਕੁੰਡਾ ਲਾਣਾ ਤਾਂ ਮੱਖਣ ਹੋਣੀ। ਠੀਕ ਆ।
ਉੱਧਰ ਚੱਲ ਰਹੀ ਆ ਮੀਟਿੰਗ ਜੀ।
ਆ क्या है? क्या हैप्पी एनिवर्सरी? क्या हैप्पी एनिवर्सरी? हैप्पी बर्थडे दोनों ना लगाए हुए। और मम्मी ना एनिवर्सरी है जी, मैं पता है। दो दो केक इसलिए तो ले आए हैं। हाँ। ओए।
ਭਲਾ ਸੋਚਦਾ।
ਹੋਰ ਲਿਆ ਥੋੜੇ ਜਿਹੇ।
ਥੋੜਾ ਤੇਰਾ ਉੱਪਰ ਢਿੱਲਾ ਹੋ ਗਿਆ। Happy anniversary.
ਬਸ ਠੀਕ ਆ ਜੀ।
ਬਸ ਠੀਕ ਹੈ, ਸਾਡੀ ਡੈਕੋਰੇਸ਼ਨ ਹੈ ਜੀ ਉਹ ਹੈ ਜੀ ਬਸ।
ਸਾਡੀ ਡੈਕੋਰੇਸ਼ਨ।
ਤੁਸੀਂ ਸਮਝ ਗਏ ਵੀ ਅਸੀਂ ਹੈਪੀ ਬਰਥਡੇ ਵੀ ਮਨਾਉਣਾ, ਐਨੀਵਰਸਰੀ ਵੀ ਮਨਾਉਣੀ।
ਟਰਾਲੀ ਲੈ ਕੇ ਬਾਬਾ ਭਲਾ।
ਦੋ ਇੱਕ ਪੰਥ ਦੋ ਕਾਜ ਇਕੱਠੇ ਕਰ ਦਿੰਦੇ ਸੀ। ਕੇਕ ਅਲੱਗ ਅਲੱਗ ਕੱਟਾਂਗੇ ਫਿਰ।
ਹਾਂ, ਕੇਕ ਅਲੱਗ ਅਲੱਗ ਹੋਊਗਾ।
ਹਾਂ।
ਡੈਕੋਰੇਸ਼ਨ ਭਾਈ ਤੁਸੀਂ ਦੱਸਿਓ ਵੀ ਸਾਡੀ ਕਰੀ ਵੀ ਕਿਵੇਂ ਲੱਗੀ।
ਮਾਮੂ ਜੀ।
ਅਸੀਂ ਤਾਂ ਆਹੀ ਕਰੀ ਆ ਜੀ ਬਸ ਇੰਨੀ ਕੁ, ਬਾਕੀ ਤਾਂ ਕਰਨੇ ਵਾਲਾ ਕਰਕੇ ਗਿਆ।
ਬਾਕੀ ਕਰਨੇ ਵਾਲਾ ਕਰਕੇ ਗਿਆ।
ਹਾਂ, ਅਸੀਂ ਤਾਂ ਆਹੀ ਕਰੀਏ ਬਸ, happy birthday and happy anniversary.
ਅੱਛਾ ਅੱਛਾ।
ਡੈਕੋਰੇਸ਼ਨ ਦਾ ਚਾਚਾ ਉਹ ਆਹ ਵਾਲਾ ਰੰਗ ਹੈ ਨਾ ਗੁਬਾਰਿਆਂ ਦਾ ਉੱਠਦਾ ਹਨਾ ਜੀ।
ਹਾਂ, ਚਿੱਟੇ ਗੁਲਾਬੀ ਚ ਨਹੀਂ ਵਧੀਆ ਲੱਗਦੇ।
ਹਾਂ, ਅਲੱਗ ਜੀ ਚੀਜ਼ ਆ।
ਮਿਸਟੇਕ ਹੈ।
ਮਿਸਟੇਕ ਕਿਆ ਪੁੱਤ?
ਇਹ ਨਾਲ ਹੀ ਜੁੜੇ ਹੋਏ।
ਨਾਲ ਨਹੀਂ ਜੁੜੇ ਵੇ।
ਲੈ ਗਿਆ ਕਿੱਥੇ ਆ ਲੈ?
ਗੈਪ ਨਹੀਂ ਹੈ।
ਕੋਈ ਗੱਲ ਨਹੀਂ।
ਲਾ ਜੋੜ ਤੇ ਲਾ।
ਮਤਲਬ ਹੋ ਗਿਆ, ਹੁਣ ਬਣ ਗਈ ਗੱਲ।
ਬਣ ਗਈ ਗੱਲ।
ਬਸ ਹੋਰ ਗੱਲੇ ਬਣਾਉਣੀ ਪਰ
ਲੈ ਗਿਆ ਕਿੱਥੇ ਆ ਹੁਣ?
ਗੱਲ ਬਣਾਉਣ ਵਾਸਤੇ ਤਾਂ ਜ਼ੋਰ ਲੱਗਿਆ ਵਾ ਸਾਰੇ ਬਰਥ ਦੇ ਵੀ ਤੂੰ ਇਹਨੂੰ ਢਿੱਲਾ ਕਰ ਲਿਆ ਥੋੜਾ ਜਿਹਾ, ਇਹਨੂੰ ਟਾਈਟ ਕਰ ਲਿਆ, ਉੱਤੇ ਕਿਆ ਕਰਿਆ। ਬਸ ਟੈਪ ਨਹੀਂ ਪਈ ਕਿਤੇ, ਖੜਦਾ ਉਹ ਹੋ ਗਿਆ, ਹੋ ਗਿਆ ਕੰਮ।
ਟੇਪ ਹੋਣੀ ਆ ਜੀ। ਇੱਧਰ ਚੱਲਦੀ ਆ ਜੀ ਮੀਟਿੰਗ, ਇੱਧਰ ਵਿਚਾਰ ਹੋ ਰਹੇ ਆ। ਹੈਂ, ਕੋਈ
ਸੀਕ੍ਰੇਟ, ਹਰ ਇੱਕ ਗੱਲ ਦੱਸਣ ਵਾਲੀ ਨਹੀਂ ਹੁੰਦੀ।
ਹਾਂ, ਠੀਕ ਆ, ਠੀਕ ਆ ਜੀ, ਇਹ ਵਧੀਆ ਗੱਲ ਆ।
ਬੀਬੀਆਂ ਭੈਣਾਂ ਦੀਆਂ ਕਿਤੇ ਗੱਲਾਂ ਮੁੱਕਦੀਆਂ।
ਹਾਂ।
ਮੀਟਿੰਗ ਚੱਲਦੀ ਆ, ਦੱਸਣ ਵਾਲੇ ਨਹੀਂ ਹੈਗੇ।
ਤਾਂ ਹੀ ਤਾਂ ਪਹਿਲਾਂ ਹੀ ਕਹਿਤਾ ਵੀ ਸੀਕ੍ਰੇਟ ਆ ਭਾਈ।
ਹਾਂ, ਇਹ ਠੀਕ ਆ ਜੀ।
ਲੈ ਮੇਰੇ ਕੋਲ ਫੜਾ ਦੇ, ਕਿਆ ਹੋ ਗਿਆ?
ਕਿਆ ਹੋ ਗਿਆ? ਬੁਲਬੁਲੇ ਪੁੱਤ ਲੈ ਲਈ 10 ਮਿੰਟ ਤੱਕ, 10 ਮਿੰਟ ਦੇ ਬਾਅਦ ਸਾਰੇ ਤੇਰੇ ਹੀ ਆ ਇਹ। 10 ਮਿੰਟ ਤੇ ਬਾਅਦ ਸਾਰੇ ਤੇਰੇ ਹੀ ਆ ਇਹ।
ਇੱਕ ਸੈਂਡਲ
ਤੇ ਉਹਨੇ ਮਾਰਿਆ, ਸ਼ਿਕਾਇਤਾਂ ਲਾਉਂਦੀ ਆ ਉਹ।
ਸੈਂਡਲ ਇੱਕ, ਸੈਂਡਲ ਕੁੜੀ ਦਾ ਇੱਕ।
ਦੀਦੀ, ਪਲਾਸਟਿਕ ਵਾਲਾ ਸੈਂਡਲ ਕਿੱਥੇ ਗਿਆ ਤਾ ਪੁੱਤ ਦਾ?
ਚਾਚਾ ਜੀ, ਆਪਾਂ ਨੂੰ ਵੈਸੇ ਮਿਲ ਜਾਣੇ ਪ੍ਰੋਗਰਾਮ ਚੰਗੇ ਜੇ ਆਪਾਂ ਡੈਕੋਰੇਸ਼ਨ ਕਰਨ ਲੱਗ ਜਾਈਏ।
ਹੱਥ ਇੱਕ ਸਾਲੇ ਗੱਠੇ ਨਹੀਂ ਵੱਜਣੀ, ਇੱਕ ਗੱਠ ਨਹੀਂ ਲਜਾਏ ਪਏ ਸਾਰੇ, 2 10 ਮਿੰਟ ਹੋ ਗਏ ਲੱਗਿਆ ਨੂੰ।
ਸਹੀ ਗੱਲ।
ਸੈਲੋ ਟੇਪ ਲਾ ਦੋ ਮਾੜੀ ਨਾਲ।
ਬਾ ਹੋ ਗਿਆ ਜੀ।
ਵਾ ਹੋ ਗਿਆ ਜੀ, ਹੋ ਗਿਆ।
ਹੈਪੀ ਦਾ ਚਲੋ ਹੋ ਗਿਆ ਬਸ।
ਉਹਦਾ ਬਾਪਾ ਜੀ ਗਰਮ ਗਰਮ ਹੀ ਨਿਕਲ ਜਾਣੇ, ਟੈਨਸ਼ਨ ਨਾ ਲਓ ਤੁਸੀਂ। ਲਓ ਜੀ, ਡੈਕੋਰੇਸ਼ਨ ਵਾਲੀ ਹੋ ਗਈ ਆਪਣੀ ਕੰਪਲੀਟ ਕੰਮ।
ਪਾਣੀ ਕਰੀ, ਪਾਣੀ ਕਰੀ।
ਪੱਪ ਕਰਦੇ ਫੁੱਫੜ ਜੀ ਦੇ।
ਆ ਜਾ।
ਉਹਦੇ ਕਰਦੇ ਕਰਦਾ।
ਇੱਥੇ ਕਰ, ਇੱਥੇ ਕਰ, ਇੱਥੇ ਕਰ।
ਕਰਦੇ।
ਕਰੀ ਕਰੀ ਕਰਦੇ।
ਮੇਰੇ ਕਰਦੇ ਫਿਰ। ਮੇਰੇ ਕਰਦੇ।
ਬੱਲਾ ਬੱਲਾ, ਕੁਰਸੀਆਂ ਹੀ ਬਹੁਤ ਬੜੀਆਂ, ਅੱਧੀ ਡੈਕੋਰੇਸ਼ਨ ਲਕੋ ਲਈ। ਐਂ ਕਰ ਜੈਸਮੀਨ, ਉਹ ਪਿੱਲਰ ਜੇ ਮੂਹਰੇ ਕੱਢ ਦੇ। ਇਹ ਹਾਂ।
ਕਰੋ, ਪਿੱਲਰ ਨਾਲ ਲਾਓ ਸਾਈਡਾਂ ਪਰ।
ਮੈਂ ਕਹਿੰਦਾ ਕੁਰਸੀਆਂ ਦੀ ਲੋੜ ਹੀ ਨਹੀਂ ਤੀ। ਖੜੇ ਹੋ ਕੇ ਕੇਕ ਕੱਟ ਦੂੰ।
ਹਾਂ, ਖੜ ਕੇ।
ਹੈਂ?
ਖੜ ਕੇ ਖਿਲਾ ਦੂੰ, ਕਿਤੇ ਨਹੀਂ, ਉਹ ਕਿਤੇ ਨਹੀਂ, ਖੜ ਕੇ ਖਿਲਾ ਦੂੰ।
ਕੁਰਸੀਆਂ ਗਲ ਐਂ ਡੈਕੋਰੇਸ਼ਨ ਲੁੱਕ ਗਈ ਸਾਰੀ।
ਉਹ ਨਹੀਂ ਲੁਕਦੀ।
ਬਸ ਠੀਕ ਆ ਜੀ।
ਹੁਣ ਬਣ ਗਈ ਡੈਕੋਰੇਸ਼ਨ।
ਹਾਂ, ਬਣ ਗਈ ਭਾਈ ਡੈਕੋਰੇਸ਼ਨ। ਆ ਵੀ ਜੀਜਾ ਹੀ ਕਰ ਦਿਓ ਪਿੱਛੇ ਨੂੰ। ਬਣ ਗਈ ਬਾਤ। ਲਓ ਜੀ, ਆ ਗਿਆ ਟੇਬਲ ਆਪਣਾ, ਕੱਟੀਏ ਫਿਰ ਕੇਕ। ਉਹ ਇਹ ਨਹੀਂ ਜੀ ਗਿਰਦਾ, ਇਹਦੇ 'ਚ ਪਾਣੀ ਭਰਿਆ ਵਾ ਥੱਲੇ, ਇਹ ਨਹੀਂ ਗਿਰਦਾ।
ਪਤਾ ਨਹੀਂ ਹੈ।
ਨਹੀਂ, ਨਹੀਂ, ਇਹ ਤਾਂ ਜੇ ਥੱਲੇ ਤੁਸੀਂ ਸਿੱਟੋਗੇ ਵੀ ਨੇ ਫੇਰ ਖੜਾ ਹੋ ਜਾਣਾ। ਉਹ ਥੱਲੇ ਵਾਲੇ ਗੁਬਾਰਿਆਂ 'ਚ ਨਾ ਪਾਣੀ ਭਰਿਆ ਹੋਇਆ, ਵਜਨ।
ਅੱਛਾ।
ਵਜਨ ਪਾਇਆ ਹੋਇਆ ਇਹਦੇ 'ਚ। ਤੇ ਲਓ ਜੀ, ਆ ਗਿਆ ਹੁਣ ਕੇਕ, ਕਰੀਏ ਫਿਰ ਪ੍ਰੋਗਰਾਮ ਸ਼ੁਰੂ।